ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ 7 seas TV Australia ਦੇ ਨਾਲ। ਅੱਜ ਆਪਣੇ ਦਰਸ਼ਕਾਂ ਨੂੰ ਉਸ ਪੁਲਿਸ ਅਧਿਕਾਰੀ ਨਾਲ ਮਿਲਾਵਾਂਗੇ ਜਿਨ੍ਹਾਂ ਦਾ ਨਾਮ ਏਡੀ ਸਿੰਘ ਹੈ। ਏਡੀ ਸਿੰਘ ਯਾਨੀ ਆਜ਼ਾਦ ਦਵਿੰਦਰ ਸਿੰਘ। ਆਜ਼ਾਦ ਦਵਿੰਦਰ ਸਿੰਘ ਨਾਮ ਹੀ ਕਿਉਂ ਰੱਖਿਆ, ਕਿਹਨੇ ਰੱਖਿਆ, ਕੀ ਰਾਜ ਹੈ ਇਸ ਦੇ ਪਿੱਛੇ, ਗੱਲਬਾਤ ਕਰ ਲਾਂਗੇ। ਸਾਡੇ ਨਾਲ ਡੀਐਸਪੀ ਸਿਟੀ ਬਟਾਲਾ ਆਜ਼ਾਦ ਦਵਿੰਦਰ ਸਿੰਘ ਹੁਣੀ ਮੌਜੂਦ ਆ। ਡਿਪਟੀ ਸਾਹਿਬ, ਏਡੀ ਸਿੰਘ, ਏਡੀ ਸਿੰਘ ਦਾ ਫੁੱਲ ਫਾਰਮ ਆਜ਼ਾਦ ਦਵਿੰਦਰ ਸਿੰਘ, ਇਹ ਨਾਮ ਕਿਹਨੇ ਰੱਖਿਆ ਤੇ ਕਿਉਂ?
ਇਹ ਮੇਰੇ ਫਾਦਰ ਸਾਹਿਬ ਸੀ ਆਰਮੀ ਦੇ ਵਿੱਚ ਜੀ। ਉਹ ਆਰਮੀ ਚੋਂ ਮੇਜਰ ਰਿਟਾਇਰਡ ਹੋਏ ਸੀਗੇ। ਉਹਨਾਂ ਨੇ ਮੇਰਾ ਨਾਂ ਆਜ਼ਾਦ ਦਵਿੰਦਰ ਸਿੰਘ ਰੱਖਿਆ ਕਿ ਮੇਰਾ ਜਿਹੜਾ ਜਨਮ ਹੈ ਉਹ ਆਜ਼ਾਦੀ ਵਾਲੇ ਦਿਨ 15 ਅਗਸਤ ਨੂੰ ਹੋਇਆ ਸੀਗਾ। ਇਸ ਕਰਕੇ ਉਹਨਾਂ ਨੇ ਮੇਰਾ ਨਾਂ ਆਜ਼ਾਦ ਦਵਿੰਦਰ ਸਿੰਘ ਰੱਖਿਆ।
15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ ਤੇ ਆਜ਼ਾਦ ਦਵਿੰਦਰ ਸਿੰਘ ਦਾ ਜਨਮ ਵੀ 15 ਅਗਸਤ ਨੂੰ, ਇਸ ਲਈ ਪਿਤਾ ਨੇ ਨਾਮ ਆਜ਼ਾਦ ਦਵਿੰਦਰ ਸਿੰਘ ਰੱਖਤਾ।
ਬਿਲਕੁਲ ਜੀ, ਉਹਨਾਂ ਨੇ ਮਾਣ ਮਹਿਸੂਸ ਕੀਤਾ ਵੀ ਆਜ਼ਾਦੀ ਵਾਲੇ ਦਿਨ ਮੇਰਾ ਬੇਟਾ ਪੈਦਾ ਹੋਇਆ ਤੇ ਉਹਨਾਂ ਨੇ ਆਜ਼ਾਦ ਦਵਿੰਦਰ ਸਿੰਘ ਨਾਮ ਮੇਰਾ ਰੱਖਿਆ।
ਇਹੋ ਹੀ ਕਾਰਨ ਹੈ ਕਿ ਆਜ਼ਾਦ ਦਵਿੰਦਰ ਸਿੰਘ ਅੱਜ ਪੁਲਿਸ ਦੇ ਵਿੱਚ ਡੀਐਸਪੀ ਨੇ, ਕਿਉਂਕਿ ਉਹਨਾਂ ਦਾ ਸਿੱਧਾ ਸੰਬੰਧ ਦੇਸ਼ ਦੀ ਆਜ਼ਾਦੀ ਦੇ ਨਾਲ ਆ।
ਆਜ਼ਾਦੀ ਨਾਲ ਤੇ ਬਿਲਕੁਲ ਹੈ ਜੀ, ਇਸ ਦਿਨ ਹੋਰ ਵੀ ਬਹੁਤ ਜਨਮ ਹੋਏ ਹੋਣਗੇ, ਪਰ ਮੇਰਾ ਜਿਹੜਾ ਸ਼ੌਂਕ ਸੀਗਾ, ਮੈਂ ਏਅਰ ਫੋਰਸ ਜਾਣਾ ਚਾਹੁੰਦਾ ਸੀਗਾ। ਫਾਦਰ ਸਾਹਿਬ ਆਰਮੀ 'ਚ ਖੜਨਾ ਚਾਹੁੰਦੇ ਸੀ। ਯਾਰ ਦੋਸਤ ਮੈਨੂੰ ਪੁਲਿਸ 'ਚ ਲੈ ਆਏ ਤੇ ਇਸ ਪੁਲਿਸ ਦੀ ਨੌਕਰੀ ਕਰਨ 'ਚ ਵੀ ਦੇਸ਼ ਦੀ ਸੇਵਾ ਤੇ ਪੰਜਾਬ ਦੀ ਸੇਵਾ, ਸਮਾਜ ਦੀ ਸੇਵਾ ਕਰ ਰਿਹਾ।
ਚਾਹੇ ਆਰਮੀ 'ਚ ਜਾਓ ਤਦ ਵੀ ਡਿਸਿਪਲਿਨ ਫੋਰਸ ਆ, ਪੁਲਿਸ 'ਚ ਕਰ ਰਹੇ ਹੋ ਤਦ ਵੀ ਡਿਸਿਪਲਿਨ ਫੋਰਸ ਆ। ਕਰਨੀ ਤੇ ਦੇਸ਼ ਔਰ ਸਮਾਜ ਦੀ ਸੇਵਾ ਹੀ ਆ। ਪਿਤਾ ਦਾ ਵੀ ਸ਼ੌਕ ਸੀ ਕਿ ਤੁਸੀਂ ਡਿਸਿਪਲਿਨ ਫੋਰਸ 'ਚ ਆਓ?
ਬਿਲਕੁਲ ਜੀ, ਉਹ ਕਹਿੰਦੇ ਸੀ ਵੀ ਆਰਮੀ 'ਚ ਆਓ, ਆਰਮੀ 'ਚ ਕਮਿਸ਼ਨ ਰੈਂਕ ਤੇ ਆਓ। ਬਟ ਫਿਰ ਮੇਰਾ ਝੁਕਾਅ ਥੋੜ੍ਹਾ ਏਅਰ ਫੋਰਸ ਵੱਲ ਸੀ। ਉਦੋਂ ਮੈਂ ਉਹ ਐਨਸੀਸੀ ਰੱਖੀ ਸੀ, ਏਅਰ ਵਿੰਗ, ਖਾਲਸਾ ਕਾਲਜ ਪੜ੍ਹਦਾ ਸੀਗਾ ਤੇ ਪੀਏਬੀਟੀ ਟੈਸਟ ਹੁੰਦਾ ਇੱਕ ਏਅਰ ਫੋਰਸ ਦੇ ਵਿੱਚ, ਪਾਇਲਟ ਐਪਟੀਟਿਊਡ ਐਬਿਲਿਟੀ ਟੈਸਟ, ਉਹ ਮੈਂ ਪਾਸ ਕੀਤਾ ਸੀ। ਪਰ ਫਿਰ ਮੇਰੇ ਯਾਰਾਂ ਦੋਸਤਾਂ ਨੇ ਜਦੋਂ ਥਾਣੇਦਾਰ ਭਰਤੀ ਹੋ ਗਏ, ਉਹ ਆਂਹਦੇ ਬਾਂਹ ਫੜ ਕੇ ਇੱਧਰ ਲੈ ਆਏ, ਮੈਂ ਫਿਰ ਇੱਧਰ ਜੁਆਇਨ ਕਰ ਲਿਆ ਏਐਸਆਈ ਬਤੌਰ ਨਾਭੇ 'ਚ।
ਆਜ਼ਾਦ ਦਵਿੰਦਰ ਸਿੰਘ ਅੱਜ ਪੁਲਿਸ ਦੇ ਵਿੱਚ ਡੀਐਸਪੀ ਨਾ ਹੁੰਦੇ ਤੇ ਫਿਰ ਕਿਤੇ ਜਹਾਜ਼ ਉਡਾਉਂਦੇ ਹੋਣਾ।
ਬਿਲਕੁਲ ਜੀ, ਬਿਲਕੁਲ, ਤੁਹਾਡੀ ਜ਼ਬਾਨ ਦੇ ਵਿੱਚ ਕਿਉਂ ਸ਼ੱਕ ਨਹੀਂ।
ਬਿਲਕੁਲ, ਜੇ ਉਹ ਸ਼ੌਕ ਨਹੀਂ ਪੂਰਾ ਹੋਇਆ, ਪਰ ਚਲੋ ਫੋਰਸ ਇੱਕੋ ਹੀ ਆ। ਕਹਿਣ ਦਾ ਮਤਲਬ ਕੰਮ ਉਹਨਾਂ ਦੇ ਅਲੱਗ-ਅਲੱਗ ਆ, ਚਾਹੇ ਆਰਮੀ ਦੀ ਗੱਲ ਕਰ ਲਈਏ, ਏਅਰ ਫੋਰਸ ਜਾਂ, ਇਹ ਕਿੰਨੀ ਕੁ ਚੈਲੰਜਿੰਗ ਜੌਬ ਆ?
ਬਹੁਤ ਚੈਲੰਜਿੰਗ ਜੌਬ ਆ ਜੀ। ਜਦੋਂ ਅਸੀਂ ਪਬਲਿਕ ਨੂੰ ਫੇਸ ਕਰਦੇ ਹਾਂ, ਜਦੋਂ ਭਰਤੀ ਹੋਏ ਹਾਂ, ਉਦੋਂ ਤਾਂ ਪੀਕ ਤੇ ਅੱਤਵਾਦ ਸੀਗਾ, ਉਹ ਅੱਤਵਾਦ ਨਾਲ ਲੜੇ ਹਾਂ। ਉਸ ਤੋਂ ਬਾਅਦ ਜੇ ਹੁਣ ਦੇਖ ਲਈਏ, ਪ੍ਰੈਜ਼ੈਂਟ ਦੌਰ ਵੇਖ ਲਈਏ, ਤੇ ਇਹਦੇ ਵਿੱਚ ਪਬਲਿਕ ਨਾਲ ਬਹੁਤ ਅਵੇਅਰਨੈਸ ਰੱਖਣੀ ਪੈਂਦੀ ਆ, ਹਰ ਚੀਜ਼ ਅਪਡੇਟ ਰਹਿਣਾ ਪੈਂਦਾ ਵਾ ਉਸ ਦੌਰ ਦਾ। ਤੇ ਉਸ ਦੌਰ 'ਚ ਮੋਬਾਈਲ ਨਹੀਂ ਸੀ, ਹੁਣ ਮੋਬਾਈਲ ਕਰਕੇ ਹਰ ਚੀਜ਼ ਆਪਣੇ ਆਪ ਨੂੰ ਵੀ ਅਪਡੇਟ ਕਰਨਾ ਪੈਂਦਾ।
ਬਿਲਕੁਲ, ਕਿਉਂਕਿ ਪੁਰਾਣਾ ਦੌਰ ਇੱਕ ਵੱਖਰਾ ਦੌਰ ਸੀ, ਉਦੋਂ ਨਾ ਤੇ ਇੰਨੀ ਸਿਫਾਰਿਸ਼ ਸੀ, ਨਾ ਅਵੇਅਰਨੈਸ ਸੀ। ਅੱਜ ਜੇ ਲੋਕ ਅਵੇਅਰ ਹੋਏ ਤੇ ਪੁਲਿਸ ਵੀ ਅਵੇਅਰ ਹੋ ਗਈ। ਕਿੰਨੀ ਕੁ ਚੈਲੰਜਿੰਗ ਜੌਬ ਆ, ਖਾਸ ਕਰਕੇ ਕਿਉਂਕਿ ਤੁਸੀਂ ਸਿਟੀ ਦੇ ਵਿੱਚ ਲੱਗੇ ਦੇ ਹੋ ਔਰ ਬਹੁਤ ਸਾਰੀਆਂ ਕੰਪਲੇਂਟਸ ਆਉਂਦੀਆਂ ਹੋਣਗੀਆਂ ਤੁਹਾਡੇ ਕੋਲ?
ਬਹੁਤ ਆਉਂਦੇ ਆ ਜੀ, ਹਰ ਤਰ੍ਹਾਂ ਦਾ ਕ੍ਰਾਈਮ ਆਉਂਦਾ ਵਾ, ਡੋਮੈਸਟਿਕ ਬਹੁਤ ਆਉਂਦੇ ਆ, ਹਸਬੈਂਡ ਵਾਈਫ ਦੇ ਝਗੜੇ, ਕੋਈ ਇਹੋ ਜਿਹੇ ਬਹੁਤ ਹੀ ਹਰ ਤਰ੍ਹਾਂ ਦੇ ਝਗੜੇ ਆਉਂਦੇ ਆ ਔਰ ਉਹਨਾਂ ਨੂੰ ਸਾਰਿਆਂ ਨੂੰ ਫੇਸ ਕਰਕੇ, ਲੋਕਾਂ ਨੂੰ ਸੈਟੀਸਫਾਈ ਕਰਕੇ ਭੇਜਣਾ ਪੈਂਦਾ।
ਕਦੀ ਇਸ ਤਰ੍ਹਾਂ ਮਹਿਸੂਸ ਹੋਇਆ ਆਪਣੀ ਜੌਬ ਕਰਦੇ ਆ ਪੁਲਿਸ ਦੀ ਕਿ ਯਾਰ ਏਅਰ ਫੋਰਸ 'ਚ ਚੱਲ ਜਾਂਦੇ ਤੇ ਇੰਨੀ ਪਬਲਿਕ ਡੀਲਿੰਗ ਜਾਂ ਇੰਨੀ ਵੀਆਈਪੀ ਡਿਊਟੀ ਨਹੀਂ ਸੀ ਲੱਗਣੀ?
ਨਹੀਂ ਜੀ, ਮੈਂ ਸਗੋਂ ਉਧਰ ਚਲ ਜਾਂਦਾ ਤੇ ਇਹਨਾਂ ਚੀਜ਼ਾਂ ਤੋਂ ਵਾਂਝਾ ਰਹਿ ਜਾਣਾ ਸੀਗਾ।
ਮਤਲਬ ਇਹ ਫੀਲ ਕਰਦੇ ਹੋ ਕਿ ਇਹ ਠੀਕ ਹੈ?
ਬਹੁਤ ਵਧੀਆ ਜੀ, ਇੱਧਰ ਹਰ ਇੱਕ ਨਾਲ ਕਿਸੇ ਦਾ ਭਲਾ ਕਰੀਦਾ ਸਮਾਜ 'ਚ, ਉਸ ਉੱਥੇ ਭਲਾ ਨਹੀਂ, ਉੱਥੇ ਤਾਂ ਫਿਰ ਏਅਰ ਫੋਰਸ 'ਚ ਪਬਲਿਕ ਡੀਲ ਹੈ ਹੀ ਨਹੀਂ ਨਾ।
ਇਹ ਆ ਵੀ ਉੱਥੇ ਤੁਸੀਂ ਹਵਾ 'ਚ ਰਹਿਣਾ ਸੀ, ਇੱਥੇ ਧਰਤੀ ਤੇ ਪੈਰ ਲੱਗੇ ਦੇ ਆ।
ਬਿਲਕੁਲ ਜੀ, ਹਵਾ ਤੋਂ ਥੱਲੇ ਵੀ ਆ ਜਾਈਦਾ ਬਾਅਦ 'ਚ, ਸਾਰਾ ਹਵਾ 'ਚ ਨਹੀਂ ਰਹੀਦਾ।
ਬਿਲਕੁਲ, ਕਹਿੰਦੇ ਕਿ ਏਅਰ ਫੋਰਸ ਚਲੇ ਜਾਂਦੇ ਤੇ ਸ਼ਾਇਦ ਪਬਲਿਕ ਡੀਲਿੰਗ ਨਾ ਹੁੰਦੀ। ਜਦੋਂ ਫਿਰ ਇਹ ਭਰਤੀ ਹੋਏ, ਉਦੋਂ ਕਿੰਨੀ ਕੁ ਚੈਲੰਜਿੰਗ ਜੌਬ ਸੀ ਔਰ ਪਰਿਵਾਰ ਦਾ ਉਸ ਸਮੇਂ ਕੀ ਮਾਹੌਲ ਸੀ?
ਪਰਿਵਾਰ ਦਾ ਤੇ ਡਰ ਦਾ ਮਾਹੌਲ ਸੀਗਾ ਜੀ। ਉਸ ਸਮਾਂ ਬੜਾ ਦੌਰ ਮਾੜਾ ਸੀ, ਅੱਤਵਾਦ ਦਾ ਸਮਾਂ ਸੀਗਾ, ਤੁਸੀਂ ਜਾਣਦੇ ਹੀ ਹੋ। ਤੇ ਈਵਨ ਕਿ ਮੈਂ ਤੁਹਾਨੂੰ ਇੱਥੋਂ ਤੱਕ ਦੱਸ ਦਿੰਦਾ ਵਾਂ ਵੀ ਉਸ ਟਾਈਮ ਤੇ ਸਾਨੂੰ ਲੋਕ ਪੁਲਿਸ ਪਰਿਵਾਰ ਨੂੰ ਰਿਸ਼ਤਾ ਨਹੀਂ ਕਰਦੇ ਸੀ। ਕਾਰਨ ਇਹ ਸੀ ਵੀ ਸਾਡੀ ਬੇਟੀ ਵਿਡੋ ਨਾ ਹੋ ਜੇ, ਕੱਲ੍ਹ ਨੂੰ ਇਹ ਕਿਸੇ ਮੁਕਾਬਲੇ 'ਚ ਨਾ ਮਰ ਜਾਣ, ਕਿਸੇ ਮਿਸ ਹੈਪਨਿੰਗ ਨਾ ਹੋ ਜੇ, ਇਸ ਕਰਕੇ ਉਹ ਰਿਸ਼ਤਾ ਦੇ ਕੇ ਰਾਜੀ ਨਹੀਂ ਸੀ।
ਅਸੀਂ ਇੱਕ ਚੀਜ਼ ਹੋਰ ਦੇਖੀ ਤੁਹਾਡੇ ਆਫਿਸ ਦੇ ਵਿੱਚ ਬੈਠ ਕੇ ਕਿ ਆਜ਼ਾਦ ਦਵਿੰਦਰ ਸਿੰਘ ਦਾ ਜਨਮ 15 ਅਗਸਤ ਨੂੰ ਹੋਇਆ ਔਰ ਆਜ਼ਾਦ ਦਵਿੰਦਰ ਸਿੰਘ ਦੇ ਦਫ਼ਤਰ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਬੜੀ ਪਿਆਰੀ ਫੋਟੋ ਲੱਗੀ ਦੀ ਹੈ।
ਉਹਨਾਂ ਸਾਰੇ ਸ਼ਹੀਦਾਂ ਦੀ ਦੇਣ ਹੈ ਜੀ 15 ਅਗਸਤ ਮਨਾ ਰਹੇ ਆ। ਜਿੰਨੇ ਵੀ ਸ਼ਹਾਦਤਾਂ ਦਿੱਤੀਆਂ ਨੇ ਸਰਦਾਰ ਭਗਤ ਸਿੰਘ ਹੋਣਾਂ ਨੇ, ਰਾਜਗੁਰੂ ਹੋਣਾਂ ਨੇ, ਸਾਰੇ ਜਿਹੜੇ ਸ਼ਹੀਦ ਨੇ ਉਹਨਾਂ ਦੇ ਨੂੰ ਸਲੂਟ ਹੈ ਜੀ ਸਾਡਾ, ਉਹਨਾਂ ਕਰਕੇ ਇਹ ਦਿਨ ਮਨਾ ਰਹੇ ਆ ਜੀ।
ਬਿਲਕੁਲ, ਤਾਂ ਦੀ 15 ਅਗਸਤ ਨੂੰ ਜਨਮ ਹੋਇਆ, ਇਸ ਕਰਕੇ ਤੁਸੀਂ ਕੁਝ ਜ਼ਿਆਦਾ ਵੀ ਅਸੀਂ ਦੇਖਿਆ ਕਿ ਦੇਸ਼ ਭਗਤੀ ਵਾਲੀ ਗੱਲ ਜ਼ਿਆਦਾ ਕਰ ਲਈ।
ਹਰ ਇੱਕ ਵਿੱਚ ਦੇਸ਼ ਭਗਤੀ ਹੋਣੀ ਚਾਹੀਦੀ ਹੈ, ਤੁਹਾਡੇ 'ਚ ਵੀ ਹੈਗੀ ਆ, ਸਾਰੇ 'ਚ ਹੋਣੀ ਚਾਹੀਦੀ ਹੈ, ਇਹ ਜ਼ਰੂਰੀ ਹੈ।
ਜੇ ਇਸ ਸਮੇਂ ਪਰਿਵਾਰ ਦੀ ਗੱਲ ਕੀਤੀ ਜਾਵੇ ਪ੍ਰੈਜ਼ੈਂਟ 'ਚ, ਤੇ ਹੁਣ ਕੌਣ ਕੌਣ ਪਰਿਵਾਰ 'ਚ ਔਰ ਕੀ ਕੀ ਕਰਦੇ ਨੇ?
ਮੇਰਾ ਛੋਟਾ ਜਿਹਾ ਪਰਿਵਾਰ ਹੈ ਜੀ। ਵਾਈਫ ਹੈ ਮੇਰੀ ਰਣਦੀਪ ਕੌਰ, ਬੇਟੀ ਹੈ ਮੇਰੀ ਸੁਖਮਨਪ੍ਰੀਤ ਕੌਰ, ਫੈਸ਼ਨ ਡਿਜ਼ਾਈਨਰ ਆ, ਉਹਦਾ ਇੱਥੇ ਘਰੇ ਉੱਪਰ ਸ਼ੋਰੂਮ ਆ, ਉਹਦੀ ਜਸਟ ਮੈਰਿਜ ਹੋਈ ਆ, ਉਹ ਆਸਟ੍ਰੇਲੀਆ ਗਈ ਆ। ਬੇਟਾ ਮੇਰਾ ਨਿਊਜ਼ੀਲੈਂਡ ਪੜ੍ਹਦਾ ਸੀਗਾ, ਉਹ ਵਾਪਸ ਮੈਂ ਮੰਗਾ ਲਿਆ। ਉਹਨੂੰ ਮੈਂ ਕਿਹਾ ਵੀ ਆਪਣੀ ਬੇਟੀ ਦਾ ਬਿਜ਼ਨਸ ਸਾਂਭ, ਮੇਰੇ ਮਾਂ ਪੁੱਤ ਹੁਣ ਬਿਜ਼ਨਸ ਸਾਂਭਦੇ ਆ।
ਲੋਕ ਤੇ ਬਾਹਰ ਭੇਜਦੇ ਵੇ ਬੱਚੇ, ਤੁਸੀਂ ਬਾਹਰੋਂ ਮੰਗਾ ਲਿਆ ਇੱਥੇ।
ਬਾਹਰ ਮੈਂ ਜਾਇਆ ਜੀ, ਬਾਹਰ ਤੁਸੀਂ ਵੀ ਵੇਖਦੇ ਜੀ ਕੀ ਹੋ ਰਿਹਾ ਉੱਥੇ। ਜ਼ਿਆਦਾ ਕੋਈ ਇੰਨਾ ਕੰਮ ਨਹੀਂ, ਜਦੋਂ ਬਹੁਤ ਹਾਈ ਇੰਟੈਲੀਜੈਂਟ ਹੋਵੇ ਤਾਂ ਕੋਈ ਜੌਬ ਮਿਲਦੀ ਆ, ਨਹੀਂ ਤੇ ਜਿਸ ਤਰ੍ਹਾਂ ਆਪਣੇ ਇੱਧਰ ਲੋਕ ਦਿਹਾੜੀਆਂ ਲਾਉਂਦੇ, ਇੱਥੇ ਜਾ ਕੇ ਦਿਹਾੜੀਆਂ ਲਾਉਣ ਵਾਲੀ ਗੱਲ ਹੁੰਦੀ ਆ।
ਡਾਲਰ ਨਹੀਂ ਪਸੰਦ ਆਏ?
ਸੈਟਿਸਫੈਕਸ਼ਨ ਹੋਣੀ ਚਾਹੀਦੀ ਹੈ ਜੀ। ਗੁਰੂ ਮਹਾਰਾਜ ਦੇ ਦਰਬਾਰ 'ਚ ਮੱਥਾ ਟੇਕਣ ਜਦੋਂ ਜਾਂਦਾ ਨਾ ਮੈਂ, ਉਸ ਇੱਕੋ ਹੀ ਗੱਲ ਕਹਿੰਦਾ, ਪਰਮਾਤਮਾ ਜੋ ਦਿੱਤਾ ਨਾ, ਇਹ ਖੋਹ ਨਾ ਲਵੀਂ। ਹੋਰ ਦੇ ਦੇਗਾ ਤੇਰੀ ਮਿਹਰਬਾਨੀ, ਪਰ ਜੋ ਦਿੱਤਾ ਨਾ, ਉਹ ਖੋਹ ਨਾ ਲਵੀਂ।
ਵੱਡੀ ਗੱਲ ਆ ਕਿ ਕਹਿੰਦੇ ਕਿ ਜਦੋਂ ਪਰਮਾਤਮਾ ਕੋਲ ਮੰਗਣ ਜਾਈਦਾ ਤੇ ਸ਼ੁਕਰਾਨਾ ਕਰੀਦਾ, ਔਰ ਖਾਸ ਗੱਲ ਆ ਕਿ ਕਹਿੰਦੇ ਆਪਣੇ ਪੁੱਤਰ ਨੂੰ ਵਿਦੇਸ਼ 'ਚ ਦਿਹਾੜੀਆਂ ਲਵਾਉਣ ਨਾਲੋਂ ਆਪਣੇ ਕੋਲ ਰੱਖ ਕੇ ਵਪਾਰ ਕਰਾਉਣਾ ਚੰਗੀ ਗੱਲ ਆ, ਕਿਉਂਕਿ ਵਿਦੇਸ਼ 'ਚ ਜਾ ਕੇ ਤੇ ਦਿਹਾੜੀਆਂ ਲਾਉਣੀਆਂ। ਸਾਡੇ ਨਾਲ ਆਜ਼ਾਦ ਦਵਿੰਦਰ ਸਿੰਘ ਹੁਣਾਂ ਦੇ ਧਰਮ ਪਤਨੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰ ਲਾਂਗੇ। ਕੀ ਨਾਮ ਆ ਜੀ?
ਹਾਂਜੀ, ਮੇਰਾ ਨਾਮ ਰਣਦੀਪ ਕੌਰ ਹੈ ਜੀ।
ਮੈਡਮ, ਡਿਪਟੀ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਇਹਨਾਂ ਨੇ ਸਾਰੀ ਆਪਣੇ ਪਰਿਵਾਰ ਬਾਰੇ ਜਾਣਕਾਰੀ ਦਿੱਤੀ ਔਰ 15 ਅਗਸਤ ਨੂੰ ਜਨਮ ਹੋਇਆ, ਕਹਿੰਦੇ ਮਾਣ ਵੀ ਬਹੁਤ ਆ। ਫਿਰ ਤੁਸੀਂ ਕਿੱਦਾਂ ਜਨਮ ਦਿਨ ਮਨਾਉਂਦੇ ਹੋ ਪੂਰੇ ਦੇਸ਼ ਦੇ ਨਾਲ ਨਾਲ?
ਹਾਂਜੀ, ਹਾਂਜੀ, ਬਿਲਕੁਲ ਵਧੀਆ ਮਨਾਈਦਾ, ਜਨਮ ਦਿਨ ਬਹੁਤ ਵਧੀਆ ਮਨਾਈਦਾ ਪੂਰੇ ਦੇਸ਼ ਨਾਲ ਹੀ। ਵਾਕਈ ਸਭ 15 ਅਗਸਤ ਨੂੰ ਸੈਲੀਬ੍ਰੇਟ ਕਰਦੇ ਆ ਤੇ ਔਰ ਅਸੀਂ ਇਹਨਾਂ ਦਾ ਬਰਥਡੇ ਸ਼ਾਮ ਨੂੰ ਫਿਰ ਸੈਲੀਬ੍ਰੇਟ ਵਧੀਆ ਕਰੀਦਾ।
ਕੀ ਸਮਝਦੇ ਹੋ, ਕਿੰਨੀ ਕੁ ਚੈਲੰਜਿੰਗ ਡਿਊਟੀ ਆ ਜਾਂ ਪਰਿਵਾਰ ਚ ਆ ਕੇ ਕਿਸ ਤਰ੍ਹਾਂ ਦਾ ਮਾਹੌਲ ਰਹਿੰਦਾ?
ਹਾਂਜੀ, ਡਿਊਟੀ ਤਾਂ ਚਲੋ ਟੈਨਸ਼ਨ ਵਾਲੀ ਹੈ ਹੀ ਆ, ਬਹੁਤ ਟੈਨਸ਼ਨ ਹੁੰਦੀ ਆ ਤੇ ਆ ਕੇ ਫਿਰ ਚਲੋ ਸਾਨੂੰ ਇੰਨਾ ਫੀਲ ਨਹੀਂ ਹੋਣ ਦਿੰਦੇ ਤੇ ਮਤਲਬ ਵਧੀਆ ਵਾ, ਨਾਲ ਸਾਡੇ ਕੋਆਪਰੇਟ ਕਰਦੇ, ਜਿਵੇਂ ਮਤਲਬ ਖੁਸ਼ ਰਹਿੰਦੇ, ਸਾਨੂੰ ਇੰਨਾ ਨਹੀਂ ਪਤਾ ਮਤਲਬ ਲੱਗਦਾ ਤੇ ਬਾਕੀ ਟੈਨਸ਼ਨ।
ਆਮ ਜੌਬਸ ਦੀ ਗੱਲ ਕਰ ਲਈਏ ਤੇ 9 ਤੋਂ 5 ਡਿਊਟੀ ਹੁੰਦੀ ਆ, ਹਸਬੈਂਡਸ ਘਰ ਆ ਜਾਂਦੇ, ਆਪਣੀ ਵਾਈਫ ਨਾਲ, ਬੱਚਿਆਂ ਨਾਲ ਕਿਤੇ ਟਾਈਮ ਸਪੈਂਡ ਕਰ ਲੈਂਦੇ, ਜਾਂ ਕਦੀ ਛੁੱਟੀ ਵੀ ਹੋ ਜਾਂਦੀ ਜਾਂ ਰਿਲੇਟਿਵਸ ਦੇ ਵੀ ਜਾਣਾ ਪੈਂਦਾ। ਡਿਪਟੀ ਸਾਹਿਬ ਜਾਂਦੇ ਤੁਹਾਡੇ ਨਾਲ?
ਹਾਂਜੀ, ਕਦੀ ਕਦੀ ਜਦੋਂ ਇਹਨਾਂ ਨੂੰ ਕੋਈ ਛੁੱਟੀ ਮਿਲ ਜਾਏ ਜਾਂ ਬਹੁਤ ਜ਼ਰੂਰੀ ਹੋਵੇ, ਜ਼ਿਆਦਾ ਮੈਂ ਹੀ ਜਾਂਦੀ ਹਾਂ, ਇਹ ਆਪਣੀ ਡਿਊਟੀ ਕਰਦੇ ਆ।
ਰਿਸ਼ਤੇਦਾਰ ਕਹਿੰਦੇ ਨੇ ਕਿ ਮੈਡਮ ਇਕੱਲੇ ਆ ਜਾਂਦੇ ਹੋ, ਡਿਪਟੀ ਸਾਹਿਬ ਨਹੀਂ ਆਏ?
ਹਾਂਜੀ, ਕਹਿੰਦੇ ਨੇ, ਸਾਰੇ ਕਹਿੰਦੇ ਆ, ਉਹਨਾਂ ਨੂੰ ਟਾਈਮ ਨਹੀਂ ਲੱਗਦਾ, ਪਰ ਅਸੀਂ ਕਹਿੰਦੇ ਚਲੋ ਡਿਊਟੀ ਆ, ਉਹ ਵੀ ਸਮਝ ਜਾਂਦੇ ਆ ਫਿਰ ਇਸੇ ਤਰ੍ਹਾਂ ਹੀ।
ਇਹਨਾਂ ਦੇ ਸਾਥ ਨੂੰ ਲੈ ਕੇ ਕਿੰਨਾ ਕੁ ਸੈਕਰੀਫਾਈਸ ਕਰਦੇ ਹੋ, ਜਿਸ ਤਰ੍ਹਾਂ ਕਿ ਅਕਸਰ ਹੀ ਇਹ ਜ਼ਿਆਦਾਤਰ ਬਾਹਰ ਹੀ ਰਹਿੰਦੇ ਹੋਣਗੇ?
ਹਾਂਜੀ, ਠੀਕ ਹੈ, ਵਧੀਆ, ਮਤਲਬ ਅਸੀਂ ਵੀ ਸਮਝਦੇ ਹਾਂ ਮਜਬੂਰੀ ਆ, ਜੋ ਵੀ ਹੈ ਜੋਬ ਆ ਕਰਨੀ ਆ, ਦੇਸ਼ ਦੀ ਸੇਵਾ ਵੀ ਕਰਨੀ ਆ, ਜੋ ਵੀ ਹੈ, ਹੈ ਨਾ, ਤੇ ਸਮਝਦੇ ਹਾਂ ਅਸੀਂ ਵੀ।
ਬਿਲਕੁਲ, ਕਹਿੰਦੇ ਕਿ ਜੇ ਪਰਿਵਾਰ ਦੀ ਗੱਲ ਕੀਤੀ ਜਾਵੇ, ਕਹਿੰਦੇ ਕਿ ਰਿਸ਼ਤੇਦਾਰਾਂ ਦੇ ਘੱਟ ਜਾਂਦੇ ਆ, ਸ਼ਾਪਿੰਗ ਕਰਨ ਵੀ ਘੱਟ ਜਾਂਦੇ ਆ, ਪਰ ਆਪਣੀ ਡਿਊਟੀ ਜ਼ਿਆਦਾ ਦੇਖਦੇ ਆ ਤੇ ਅਸੀਂ ਵੀ ਇਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਦੇ, ਕਿਉਂਕਿ ਡਿਸਿਪਲਿਨ ਡਿਊਟੀ ਆ ਔਰ ਜ਼ਾਬਤੇ 'ਚ ਰਹਿ ਕੇ ਹੀ ਇਹਨਾਂ ਡਿਊਟੀ ਕਰਨੀ ਆ। ਸੋ ਜੇ ਆਜ਼ਾਦ ਦਵਿੰਦਰ ਸਿੰਘ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਕਹਿੰਦੇ ਕਿ ਮਾਣ ਮਹਿਸੂਸ ਹੁੰਦਾ ਹੈ ਕਿ 15 ਅਗਸਤ ਨੂੰ ਜਨਮ ਹੋਇਆ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, 7 seas TV, Australia.